ਪੰਜਾਬ ਦੀ ਸਿਆਸਤ ਵਿੱਚ ਇਸ ਸਮੇਂ ਇੱਕ ਵੱਡਾ ਮੁੱਦਾ ਕਰਮਾਇਆ ਹੋਇਆ ਹੈ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਆਡੀਓ ਕਲਿੱਪ ਸਾਂਝੇ ਕਰਕੇ ਪੰਜਾਬ ਪੁਲਿਸ ਉੱਤੇ ਸਤਾਧਾਰੀ ਪਾਰਟੀ ਦੇ ਇਸ਼ਾਰਿਆਂ 'ਤੇ ਕੰਮ ਕਰਨ ਦਾ ਗੰਭੀਰ ਦੋਸ਼ ਲਗਾਇਆ ਸੁਖਬੀਰ ਬਾਦਲ ਨੇ ਦੋਸ਼ ਲਗਾਇਆ ਹੈ ਕਿ ਸਤਾਧਾਰੀ ਪਿਰ ਜ਼ਿਲ੍ਹਾ ਪ੍ਰੇਸ਼ਦ ਅਤੇ ਬਲਾਕ ਸੰਮਤੀ ਚੋਣਾਂ ਵਿੱਚ ਆਪਣੀ ਜਿੱਤ ਯਕੀਨੀ ਬਣਾਉਣ ਲਈ ਲੋਕਤੰਤਰ ਦਾ ਕਤਲ ਕਰ ਰਹੀ ਹੈ ਅਤੇ ਕਾਲੀ ਦਲ ਦੇ ਵਰਕਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਕਥਿਤ ਆਡੀਓ ਪਟਿਆਲਾ ਦੇ ਸੀਨੀਅਰ ਪੁਲਿਸ ਅਧਿਕਾਰੀ ਦੀ ਇੱਕ ਕਾਨਫਰੰਸ ਕਾਲ ਦੀ ਦੱਸੀ ਜਾਂਦੀ ਹੈ ਜਿਸ ਵਿੱਚ ਚੋਣਾਂ ਨੂੰ ਲੁੱਟਣ ਦੀਆਂ ਤਿਆਰੀਆਂ ਬਾਰੇ ਗੱਲਬਾਤ ਹੋ ਰਹੀ ਹੈ। ਸੁਖਬੀਰ ਬਾਦਲ ਨੇ ਸੋਸ਼ਲ ਮੀਡੀਆ ਉੱਤੇ ਇਹ ਆਡੀਓ ਸਾਂਝੀ ਕਰਦਿਆਂ ਦਾਅਵਾ ਕੀਤਾ ਹੈ ਕਿ ਇਸ ਵਿੱਚ ਅਧਿਕਾਰੀ ਇਹ ਚਰਚਾ ਕਰ ਰਹੇ ਹਨ ਕਿ ਵਿਰੋਧੀ ਪਾਰਟੀ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਕੇਂਦਰ ਤੱਕ ਪਹੁੰਚਣ ਤੋਂ ਕਿਵੇਂ ਰੋਕਿਆ ਜਾਵੇ। ਕਥਿਤ ਆਡੀਓ ਵਿੱਚ ਪਟਿਆਲਾ ਦੇ ਐਸਐਸਪੀ वरुण ਸ਼ਰਮਾ ਤੋਂ ਕਾਨੂੰਨ ਵਿਵਸਥਾ ਦੀ ਡਿਊਟੀ ਬਾਰੇ ਨਿਰਦੇਸ਼ ਲੈਂਦੇ ਸੁਣਿਆ ਜਾ ਸਕਦਾ ਹੈ ਕੰਮਿਸ਼ਨ ਜਿਹੜੀਆਂ ਅੱਜ ਪੁਲਿਸ ਉਹ ਇਹ ਜਿਸ ਦਾ ਮਾਈਕ ਚਾਲੂ ਹੈ ਜੀ ਇੱਕੋ ਕਰੀਏ ਵਾਜ ਮਾਈਕ ਮਤ ਕਰੋ ਪਲੀਜ਼ ਪੁਲਿਸ অবজারভার ਮਿਸਟਰ ਕੋਸ਼ਤਵ ਸ਼ਰਮਾ ਸੀ ਉਹਦੇ ਬਾਅਦ ਅਸੀਂ ਡਿਵੀਜ਼ਨਲ ਕਮਿਸ਼ਨਰ ਮਿਸਟਰ ਵਿਨੈਗਰ ਗੁਲਾਨੀ ਕੋਲੇ ਗਏ ਸੀ ਉੱਥੇ ਡੀਆਈਜੀ ਮਿਸਟਰ ਕੁਲਦੀਪ ਚਾਲ ਤੇ ਡੀਸੀ ਮੈਡਮ ਪ੍ਰੀਤੀ ਯਾਦਵ ਵੀ ਸੀਗੇ ਤੇ ਮੈਂ ਵੀ ਸੀਗਾ

ਉਹ ਤਾਂ ਕੀ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਰਿਚਰਡ ਪਤਾ ਹੋਣਾ ਹੈ ਜੀ ਸਰ ਪਰੰਤੂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ ਉਹਨੂੰ ਬਾਰ ਬਾਰ ਰੁਕਿਆ ਜਾਵੇ ਉਹਦੇ ਪਿੰਡ 'ਚ ਉਹਦੇ ਘਰ 'ਚ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ 10 ਸੈਂਟਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਤਾਂ ਕੰਮ ਕੀ ਉੱਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਤੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ 'ਚ ਨਾ ਹੋਵੇ ਇਹ ਗੱਲ ਥੀਅਰ ਆ ਜੀ ਸਾਰਿਆਂ ਨੂੰ ਨੰਬਰ 2 ਜਿਹੜੇ ਸੱਚੇ ਨੇ ਉਸਤੇ ਇਹਰ ਕਿਹਦਾ ਮਾਈ ਚਲੂ ਜਿਹੜੇ ਸੈਂਟਰ ਨੇ ਉਥੋਂ ਆਪਾਂ ਡਬਲ ਬੈਰੀਕੇਡਿੰਗ ਦੀ ਵਿਵਸਥਾ ਕਰੀਏ ਕਿਉਂਕਿ ਡਿਵੀਜ਼ਨਲ ਕਮਿਸ਼ਨਰ ਦੇ ਮਨ ਚ ਇਹ ਗੱਲ ਸੀਗੀ ਕਿ ਕੱਲ ਦਾ ਦਿਨ ਆਪਣਾ ਸਭ ਤੋਂ ਸੈਂਸਿਟਿਵ ਆ ਕੱਲ ਸ਼ਾਇਦ ਸੁਪੀਰ ਬਾਦਲ ਕਨੌਰ ਵੀ ਆ ਰਹੇ ਆ ਤੇ ਕੱਲ ਰਸ਼ ਪੈਣਾ ਆ ਡਬਲ ਬੈਰੀਕੇਡਿੰਗ ਹੋਵੇ ਤੇ ਜਿਹੜਾ ਇਹ ਸ਼ਹਿਰ ਵਾਲਾ ਵੱਡਾ ਸੈਕਟਰ ਆ ਇੱਥੇ ਵੀ ਡਬਲ ਬੈਰੀਕੇਡਿੰਗ ਹੋਊਗੀ शहर वाले सेंटर लाव गे इन आई टी आई नापा रोडल डिपलोयमेंट करनी नोटर उस दस सेंटर ने जिवे अज डिपलोयमेंट सी चलुगी डी एस पी एस एच ओ वाली ਕਹਿੰਦਾ ਸਰ ਫਾ ਸ਼ੰਭੂ ਟਕਨੌਰ ਉੱਥੇ ਸ਼ੰਭੂ ਚ ਆਪਣੇ ਹਰਮਤ ਤੋਂ ਅੱਗੇ ਦੋਨੇ ਸੈਂਟਰ ਕਨੌਰ ਚ ਨਹੀਂ ਕਿੱਥੇ ਨੇ ਸਰ ਦੋਨੇ ਕਨੌਰ ਦੇ ਸਰ ਨੇੜੇ ਨੇੜੇ ਹੈ ਮਤਲਬ 200 ਤੋਂ 200 ਮੀਟਰ ਦਾ ਫਰਕ ਹੈ ਉੱਥੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਕਨੌਰ ਚ ਸਭ ਤੋਂ ਜ਼ਿਆਦਾ ਤਕਰਾ ਹੋਣਾ ਹੈ ਤੇ ਉੱਥੇ ਇੱਕ ਡੀਐਸਪੀ ਐਕਸਟਰਾ ਲਾਇਆ ਜਾਵੇ ਸਰ ਯਾਦੋ ਸਰ ਯਾਦੋ ਵੀ ਇਹ ਜੋ ਡਿਪਟੀ ਕਮਿਸ਼ਨਰ ਨੇ ਕਿਹਾ ਸੀ ਆਪਾਂ ਨਾ ਨਾ

ਉੱਥੇ ਵੀ 2-2 ਤਿੰਨ-ਤਿੰਨ ਬੰਦੇ ਲਾਣੇ ਆ ਅਜੀਤ ਜੀ ਸਰ ਜੀ ਸਰ ਮਤਲਬ 10 ਦੇ GDP ਦਫ਼ਤਰਾਂ 'ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਕਿ ਇਹ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰ ਲਈ ਰੱਖਤੀ ਲਈ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਣਾ ਸੈਕਟਰ ਚ ਦੋ ਦੋ ਤਿੰਨ ਤਿੰਨ ਮਨਾਜਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀਨੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਾਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੰਦੇ ਨੂੰ ਟਾਰਗੇਟ ਕਰਦਾ ਉਹ ਸੈਕਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਦੂਜੀ ਗੱਲ ਜਿੱਦਾਂ ਸਕਰੂਟੀਨੀ ਆਫ ਨਾਮੀਨੇਸ਼ਨ ਹੋਣੀ ਆ ਜਿੱਦਾਂ ਜਿੱਦਾਂ ਨਾਮੀਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂ। ਰਾਈਟ ਸਰ। ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰਓ ਤੇ ਤੇ ਬੀਡੀਪੀਓ ਦੇ ਦਫ਼ਤਰ ਚ ਵੜ ਕੇ ਰੋਣਾ ਮਾਰਨ ਦੀ ਕੋਸ਼ਿਸ਼ ਕਰਨਗੇ। ਸੇਤਨਾਮ ਜੀ ਸੁਣ ਲਿਆ ਜੀ ਸਾਰਿਆਂ ਨੇ। ਜੀਤਿਸ਼ਦਰ ਕਿਸ਼ਰ ਸੁਣ ਲਏ। ਹਾਂ। ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ ਟੀਐਸਪੀ ਸਿਟੀ 2।

ਅੱਛਾ ਜਹਾਂਗੀਰ ਜੀ ਕੱਲ ਦੀ ਕੋਈ anticipation ਕਿ ਕੀ ਕੁਛ ਹੋ ਸਕਦਾ ਆ। ਇਹ ਸਰ ਨਹੀਂ ਕੋਈ ਅਜੇ ਤੱਕ ਸਰ ਅਸੀਂ ਪੁੱਛ ਵੀ ਲਿਆ ਸਰ ਉਹਨਾਂ ਤੋਂ ਕਹਿੰਦੇ ਨਹੀਂ ਇਦਾਂ ਹੀ ਠੀਕ ਆ ਸਰ ਜਿਹੜੇ ਸਾਡੇ ਵੀ ਕਰ। DSP ਹਰ ਸਿਮਰਨ ਸਰ ਬਿਲਕੁਲ ਪੀਸਫੁਲ ਰਿਹਾ ਸਰ ਤੇ ਕੋਈ ਐਡਾ ਦੀ ਘਟਨਾ ਨਹੀਂ ਆਈ ਸਰ ਬਾਕੀ ਪੋਲਿਟੀਕਲ ਲੀਡਰਸ਼ਿਪ ਨਾਲ ਵੀ ਇਨ ਟੱਚ ਆ ਸਰ ਉਹਨਾਂ ਤੋਂ ਡਾਇਰੈਕਸ਼ਨ ਲੈ ਰਹੇ ਹਾਂ ਸਰ ਬਾਰ ਬਾਰ ਕਿਸੇ ਦੀ ਨਾਮਜ਼ਦਗੀ ਰੋਕੀ ਅੱਜ ਕੋਈ ਪੇਪਰ ਪੂਪਰ ਕਿਸੇ ਦੇ ਖੋਏ ਗਏ ਪ੍ਰਾਈਵੇਟ ਬੰਦਿਆਂ ਵੱਲੋਂ ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਜੀ ਇਤਾਂ ਦਾ ਕੁਛ ਤਾਂ ਪਾਸ ਸਰ ਤੇ ਮਹਾਨਾ ਸੈਟੀਸਫਾਈਡ ਸੀਗਾ ਅੱਜ ਤੋਂ ਪੂਰਾ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਕੋਈ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸਿਪੇਸ਼ਨ ਕੱਲ ਸਰ ਉਹ ਥੋੜਾ ਜਿਹਾ ਸਰ ਗੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ਾਂ ਜਰੀ ਜੀ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪ੍ਰਮਾਈਸਿਸ ਦੇ ਅੰਦਰ ਨਹੀਂ ਹੋਊਗੀ राइट सर जीनु ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਉਹਦਾ ਆ ਜਾਂਦੇ ਰੋਕੋ राइट सर ਇਹ ਗੱਲ ਸਾਰਿਆਂ ਦੇ ਮਾਈਂਡ ਸੇ ਕਲੀਅਰ ਹੋਣੀ ਚਾਹੀਦੀ ਕਿ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ অবজারভার ਕਿੰਨਾ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਹੋ ਜੋ ਵੀ ਹੋ ਨਾ ਹੋ ਦਈ ਆ ਇਲੈਕਸ਼ਨਾਂ 'ਚ ਪਰੰਤੂ ਪ੍ਰਮਾਈਸਿਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਪੀਸੀਓ ਆਫਿਸ ਨੇ ਅੰਦਰੋਂ ਪੇਪਰ ਉੱਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ ਬਾਰੂ-ਬਾਰ ਹੋ ਜੇ ਜੋਗੀ ਹੋਣਾ ਨੋਟਿਸ ਡੀਐਸਪੀ ਨਾਪਾ ਸਰ ਸਾਡਾ ਤਾਂ ਬਿਲਕੁਲ ਪੀਸਫੁੱਲ ਰਹਿ ਕੇ ਕਿਸ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਕਿਸ ਨੂੰ ਰੋਕਿਆ ਹੋਵੇ ਕਿਸ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਵਾਹਨ ਕੇ ਬਿਲਕੁਲ ਸਰ ਤੇ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਲ ਜ਼ਿੰਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟੈਕਟਸ ਹੈਗੇ ਆ ਸਰ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਕ ਪੀਸਫੁਲ ਹੈ ਸਰ ਬਿਲਕੁਲ ਤੇ ਇਹ ਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜੀਨੋ ਵੀ ਕੋਈ ਰੋਕ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰੂੰਗੀ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਸਰ ਬਿਲਕੁਲ ਸਹੀ ਸਰ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3:02 ਤੇ ਆਏ ਸੀ ਸਰ ਕਾਂਗਰਸ ਵਾਲੇ ਉਹ ਮੈਡਮ ਨੇ ਮੋੜ ਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਵੇਰ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਬੰਦਾ ਤੇਨ ਕਰਦਾ ਸਾਰੀਆਂ ਜਿੱਥੇ ਨਵੇਂ ਜੋ ਵੀ ਕੋਈ ਰੋਡ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਟਕਵਾ ਲਵੇ ਪਰ ਪ੍ਰੈਮਾਈਸਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੁੱਕੀ ਨਹੀਂ ਬਿਲਕੁਲ ਨੋਟਡ ਐ ਸਰ ਨੋਟਡ ਸਰ ਡੀਐਸਪੀ ਕਨੌਰ ਸੱਚੀ ਗੱਲ ਸਰ ਜੀ ਸਭ ਠੀਕ ਐ ਸਰ ਸਾਡੇ मतलब आ, मैं दो को आ, एक सीगा सर बीडीपीओ दफ्तर एक सर यूनिवर्सिटी कॉलेज सीगा सर ਤੇ ਪਹਿਲਾਂ ਤਾਂ 12 1 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਝਿੰਦਰ ਆ ਗਿਆ ਸੀ ਕਾਲੀਦਾਰਾ ਉਹ ਬਾਹਰ ਰੋਣਾ ਰੋਣਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਰ ਉਹ ਸਟੂਡੈਂਟ ਵੀ ਅਜ ਉਹਨਾਂ ਦਾ ਚੱਲ ਰਿਹਾ ਸੀਗਾ ਪੇਪਰ ਵਗੈਰਾ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਿਆਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਹਨੇ ਵੀ ਫਾਈਲ ਦਿਖਾਇਆ ਜੀ ਤੁਹਾਡੀ ਚੈੱਕ ਕਰਾਉਣੇ ਆਏ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਤੇ ਉਹਦਾ ਫਿਰ ਸਿਰ ਦੇ ਧਿਆਨ ਖਾਣੇ ਸਰ ਇਹ ਗੱਲ ਦਾ ਸਰ ਹੁਣ ਹਰਮਨ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਹੈ ਪੁਲਿਸ ਆਬਜ਼ਰਵਰ ਦੀ ਜਿੱਪੀ ਕਮਿਸ਼ਨਰ ਸਰ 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 ਜਿੱਪੀ ਨੇ ਸਾਨੂੰ ਸੀਰੀਅਸਲੀ ਕਿਹਾ ਕਿ ਸ਼ੰਭੂ ਤੇ ਕਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ ਜੋ ਵੀ ਠੱਕਾ ਕਰਨਾ ਆ ਪਿੰਡ 'ਚ ਕਰ ਲਓ ਘਰ 'ਚ ਕਰ ਲਓ ਰਾਹ 'ਚ ਕਰ ਲਓ ਸਾਰਾ ਬਿਲਕੁਲ ਪਲੈਨਿੰਗ ਚੇਂਜ ਕਰ ਦਾਂਗੇ ਸਰ ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲੇ ਆ ਜਿੱਥੇ ਕਾਲਜ ਲੱਗਿਆ ਹੋਇਆ ਸੀਗਾ ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਆ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿੰਨੇ ਆ ਉਹਦੇ 'ਚ ਦੋ ਦੋ ਬਾਈਕਾਂ ਚੋਂ ਆਉਂਦੇ ਨੇ ਚੇਂਜ ਕਰ ਦਾਂਗੇ ਸਿਸਟਮ ਦਾ ਉਹ ਮੈਂ ਸਮਝ ਗਿਆ ਕੱਲ੍ਹ ਤੋਂ ਅੱਜ ਸੁਪੀਰ ਬਾਦਲ ਜੀ ਆਊਗਾ ਸਰ ਸਿਰਫ ਜਿਹੜੀ ਗੱਲ ਹਰ ਮੰਨ ਆਰਗੂ ਕਰਬ ਤੋਂ ਪਹਿਲਾਂ ਬਸ ਸੁਣ ਦੇਣਾ ਕਰੋ ਸਰ ਮੈਂ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਕੰਮ ਚੱਲ ਰਿਹਾ ਤਾਂ ਰੋਕਣਾ ਵੀ ਆ ਰੈਗੂਲੇਸ਼ਨ ਨਹੀਂ ਹੋਣਾ ਸਰ ਪਰੰਤੂ ਬਿਲਡਿੰਗ ਦੇ ਅੰਦਰ ਇਹ ਤਾਂ ਕੰਮ ਕਰਿਆ ਤੋਂ ਮੁਸ਼ੀਲ ਪਈ ਆ ਜੀ ਮੈਨੂੰ ਚੰਦਾ ਕਿ ਕਿਸੇ ਬੰਦੇ ਦੇ ਨਹੀਂ ਪਰਨੇ ਤੇ ਉਹਨੂੰ ਤੇ ਘਰੀਏ ਦੇ ਵਿੱਚ ਕੰਮ ਲਾਉਣ ਜਾ ਕੇ ਸਰ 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 ਤੁਸੀਂ ਜੀ ਤੁਹਾਨੂੰ ਪਾਲਸੀ ਹਰ ਮਨ ਚੇਂਜ ਕਰ ਦਿੱਤਾ ਠੀਕ ਕਰਾਂਗੇ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਭਰਨੇ ਆ ਕਿਹੜੇ ਨਹੀਂ ਭਰਨੇ ਤੇ ਕੱਲ ਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੰਮ ਦਾ ਦਿਨ ਆਪਾਂ ਸਾਰਿਆਂ ਦੀ ਬਹੁਤ ਜ਼ਰੂਰੀ ਸਰ ਕਿਉਂਕਿ ਕੱਲ੍ਹ ਹੀ ਆਉਣੇ ਸਰ ਬਿਲਕੁਲ ਸਰ ਪੂਰਾ ਧਿਆਨ ਦੇਆਗੇ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਲਵਾਉਣਾ ਸਰ ਜੋੜਨਾਰੇ ਕਿਸ ਤਰ੍ਹਾਂ ਦੇ ਬਾਹਰ ਕਿਸੇ ਨੇ ਵੀ ਵੜੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ ਹੰਤੂ ਜੇਕਰ ਆਪਾਂ ਵੀਡੀਓ ਚਾਹੀਏ ਆਗੇ ਕਿ ਪੁਲਿਸ ਵਾਲੇ ਹੀ ਵਰਤੀ ਸੇ ਉਹਦੇ ਪੇਪਰ ਹੋ ਰਹੇ ਆ ਜਾਂ ਕੋਈ ਐਂਡੈਂਸ ਹੀ ਆ ਗਿਆ ਫਿਰ ਆਪਣੇ ਕੋਲੇ ਪਛਾਣ ਦੀ ਹੈ ਜੀ ਕਹਿੰਦੇ ਕਮਾਈ ਸਰ ਸਾਡੇ ਇਹੋ ਜੀ ਕੋਈ ਵੀ ਗੱਲ ਨਹੀਂ ਹੈ ਸਰ ਚਲੋ ਡੀਐਸਪੀ ਰਾਜਪੁਰਾ ਕਾਂਜੇ ਸਰ ਅਮ ਜੀ ਤੁਸੀਂ ਕੱਲੀ ਗੱਲ ਗਰੁੱਪ ਕਾਲ ਕਿਉਂ ਨਹੀਂ ਜੁਆਇਨ ਕੀਤੀ? ਮੈਂ ਤਾਂ ਉਸੇ ਖਾਲੀ ਕੀਤੀ ਸੀ ਤਾਂ ਤੁਸੀਂ ਰਹਿ ਚੁੱਕੇ। ਕਿ ਸਰ ਮੈਂ ਕੀਤੇ ਲੱਗ ਨਹੀਂ ਰਿਹਾ ਸੀ ਸਰ। ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ? ਸਰ ਪੀਸਫੁੱਲ ਰਹਿ ਰਿਹਾ ਸਰ ਅੱਜ। ਤੇ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ। ਕਿਹਾ ਮੈਂ ਤਾਂ ਸਰ ਅਗਨਾਲੇ ਸਟਮੈਕ ਦੇ ਸਰ ਉਹ ਕਦੇ ਵੀ ਅਸੀਂ ਕੋਈ ਮੈਂ ਨਹੀਂ ਕਰਨਾ ਯਾ ਤੇ ਇਹਦਾ ਕਾਜ ਹੋਣਾ ਕੋਈ ਕੋਈ ਕਾਜ ਦੀਆਂ ਕਰਨ ਜਿਹੜਾ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪਟਿਆਲੇ ਆਇਆ ਸੀ ਉਹਨਾਂ ਕਹਿੰਦੇ ਸੀ ਸੰਕਰ ਤੋਂ ਬਾਹਰ ਕਢਾਓ ਆਇਆ ਜੋ ਤੇ ਉਹਦਾ ਇੱਕ ਹੀ ਸਾਲ ਕਹਿੰਦੇ ਸੀ ਕਿ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਜੀ ਜੀ ਵੀ ਦਿਖਾਇਆ ਪਰ ਉਹ ਬਾਹਰ ਬਿਲਕੁਲ ਸੀ ਇਟ੍ਰੈਕਸ਼ਨ ਬੰਦਾ ਆਪਣੀ ਜ਼ੁਰਤਵਰਤ ਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਨਸਲ ਕਰਾਵੇ मतलब ये नहीं कि यारों वो दफ्तर या बीडीपी वो दफ्तरों मुस्कंटे आके वो पेपर खो के लेके जा रहे ये पेपर खोने या पांच किलोमीटर पहला खोने हैं बिल्कुल ठीक है बिल्कुल सही ये नहीं कह लेना ना समझाओ सर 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 हाँ जी अलविदा जी जैन सर जैन जी कि मेरे आईटीआई सर बिल्कुल ठीक है सर ते सर हमने सी वेबसाइट मेरे नाम ने सर उसी गड्डी से बैठे हैं डीएसपी सिटी वन टू ਅਸੀਂ ਹੁਣੇ ਬੈਰੀਕੇਡ ਸਵਾਨ ਲੱਗਿਆ ਸਰ ਸਾਰੇ ਦੇਖੋ ਸਰ ਦੇਖਣਗੇ ਜਿਹੜੇ ਬਲੀ ਫਾਈਨ ਸਰ ਠੀਕ ਜਸਪੀਰ ਜੀ ਸਰ ਠੀਕ ਹੈ ਕਿ ਅਸਰ ਚਾਰ ਭਰੇ ਆ ਸਰ ਚਾਰ ਜੜੇ ਨੇ ਅੱਜ ਪੀਸਫੁਲ ਵੀ ਸਰ ਕੱਲ ਨੂੰ ਸਰਨੇ ਜਿਵੇਂ ਗਿਆਸ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਵੇ ਸਰ ਘਰ ਜਾਂ ਰਸਤੇ 'ਚ ਕਰਾਂਗੇ ਪਰ ਮੈਸੇਜ ਜੀ ਜੇ ਤੁਸੀਂ ਜਨਪੇ ਸਟੇਸ਼ਨ ਹੋਏ ਥੈਂਕ ਯੂ ਸਰ ਐਸ ਪੀ ਟੀ ਵੀ ਆਈ

ਇਹ ਸਪੈਸ਼ਲ ਸ਼ਰਚ ਚ ਰਾਂਗੇ ਸਪੀਡ ਕੋਤਰਾ ਸਮਾਣਾ ਤੇ ਪਾਤਣਾ ਨੂੰ ਦੇਖਾਂਗੇ ਫਿਰ ਐਸਪੀ ਸਪੈਸ਼ਲ ਬ੍ਰਾਂਚ ਸਾਫੇ ਨੂੰ ਤੇ ਐਸਪੀ ਪੀਬੀਏ ਿਕਨੌਰ ਨੂੰ ਤੇ ਐਸਪੀ ਟ੍ਰੈਫਿਕ ਰਾਜਪੁਰਾ ਨੂੰ ਠੀਕ ਹੈ ਇਹ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀਓ ਦਫ਼ਤਰ ਅੰਮ੍ਰਿਤੰਦਰ ਮੰਤਰੀ ਕਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਗਾਈਡ ਕੀਤਾ ਉਹਨੇ ਬਣਾਓ ਇੱਕ ਸਟਾਫ ਡਾਕਟਰ ਜਿਸ ਬੀਟੀ ਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰਕੀਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿਵੇਂ ਕਿਵੇਂ ਕੀ ਕੀ ਹੋਇਆ ਫਿਰ ਮੈਂ ਹੱਥੀ ਨੂੰ ਪੁੱਛਿਆ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਇਹ ਨਾਮ ਦੇ ਤੁਸੀਂ ਆਉਂਗੇ ਆ ਸੁਬੀਰ ਬਾਦਲ ਆ ਗਿਆ ਇੱਥੇ ਰੋਣਾ ਪੈ ਗਿਆ ਇੱਥੇ ਨਹੀਂ ਪਿਆ ਇਹਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਹੈ ਬਰਾ ਸਾਹਿਬ ਦਾ ਰਾਈਟ ਸਰ ਰਾਈਟ ਸਰ ਟਰਮਸ

ਸਰ ਗੁਸੇ ਵਿੱਚ ਨਹੀਂ ਕਰ ਰਹਾ ਸਰ ਮੈਸੇਜ ਲਾਈਫ ਨਹੀਂ ਕਰ ਰਹਾ ਹਾਂ ਗੁਸੇ ਵਿੱਚ ਸਰ ਮੈਨੂੰ 15 ਕ ਬੰਦੀ ਐਡੀਸ਼ਨਲ ਜੀ ਮੈਨੇਜਰ ਸਰ ਸਾਡੇ ਜਿੱਥੇ ਬਾਹਰ ਜੇ ਸੀਆਈ ਰਾਏਪੁਰਾ ਮੈਸੇਜਰ ਹੋਗੇ ਉਹਨੂੰ ਭੇਜਾ ਬਸ ਇਹਨਾਂ ਨੂੰ ਸੀਆਈ ਰਾਜਪੁਰਾ ਦੇ ਦਿਓ ਜੀ ਬੈਂਕ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਜਮੀ ਥੈਂਕ ਯੂ ਸਰ ਸਰ ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਘਨੌਰ ਤੇ 12 ਸ਼ੰਭੂ ਚ ਹੋ ਗਈਆਂ ਸੀਗੀਆਂ ਤੇ ਬਾਕੀ ਸਭ ਜੇ ਸਰ ਕਨ ਬੈਰੀਗੇਟਿੰਗ ਵਗੈਰਾ ਸੁਖਵੀਰ ਬਾਦਲ ਆਉਣਗੇ ਤਾਂ ਫਿਰ ਉਹ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜਿਵੇਂ ਹੋਇਆ ਥੋੜਾ ਬੋਤਾਂ ਨਾ ਕਿ ਰੁਕੋ ਵਾਚ ਜੀ ਜੇ ਮਨ ਸੁਖਵੀਰ ਬਾਦਲ ਅੱਜ ਤੋਂ 10 ਸਾਲ ਪਹਿਲਾਂ ਦਿੱਸੀਆਂ ਮੰਦਾ ਸੀ ਉਹਨਾਂ ਰੁੱਤੀ ਸੀ ਥੋੜੀ ਪਰ ਠੀਕ ਹੈ ਸਰ ਚਲੋ ਜੇ ਆਇਆ ਜੇ ਆਇਆ ਤੇ ਕਿਸੇ ਦੀ ਇੰਨੀ ਜਰੂਰਤ ਥੋੜੀ ਜਿਹੀ ਅੰਦਰ ਨਹੀਂ ਅਸਰ ਦੇ ਕਮਰੇ ਚ ਭਾਰਤ ਨਹੀਂ ਤੁਸੀਂ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਜਾਣਾ ਹਾਂ ਦੇਖੀ ਜਾਊਗਾ ਠੀਕ ਹੈ ਸਰ ਠੀਕ ਹੈ ਤਾਂ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਬੰਦੇ ਲਵਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਹੇ ਹੋਇਆ ਕਿ ਮਸਜਿਦ ਤੋਂ ਨਾਲ ਪਾਪਤ ਹੋ ਜਾਂਦਾ ਹੋਰ ਕੋਈ ਗੱਲ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜੇ ਮੈਂ ਗਾਈਡ ਕੀਤਾ ਆਵੇਂ ਕੰਮ ਕਰੋ ਜੀ ਸਾਰੇ ਥੈਂਕਸ ਜੀ ਕਿ ਮੈਨੂੰ ਕੋਈ ਵੀ ਇਸ਼ੂ ਹੋਵੇ ਮੈਨੂੰ ਫੋਨ ਤੇ ਨਾਲ ਦੇ ਨਾਲ ਕਿਸੇ ਨੂੰ ਕੋਈ ਵੀ ਦਿੱਕਤ ਆਰੀ ਹੋਵੇ ਦੱਸੋ ਸਭ ਠੀਕ ਹੈ ਠੀਕ ਆਲ ਦਾ ਵੈਸਟ ਥੈਂਕ ਯੂ ਸਰ ਜੀ ਜੀ ਦੀ ਟ੍ਰੇਨਿੰਗ ਤੋਂ ਹਾਂ ਜੀ ਇਸ ਗੱਲਬਾਤ ਵਿੱਚ ਅਧਿਕਾਰੀ ਚਰਚਾ ਕਰਦੇ ਹਨ ਕਿ ਜੋ ਵੀ ਤੱਕਾ ਕਰਨਾ ਹੈ ਉਹ ਉਮੀਦਵਾਰ ਦੇ ਪਿੰਡ ਜਾਂ ਰਸਤੇ ਵਿੱਚ ਕੀਤਾ ਜਾਵੇ ਪਰ ਨਾਮਜ਼ਦਗੀ ਦਾਖਲ ਕਰਨ ਵਾਲੇ ਕੇਂਦਰ ਦੇ ਅੰਦਰ ਪੇਪਰ ਨਹੀਂ ਪਾੜੇ ਜਾਣੇ ਚਾਹੀਦੇ ਡੀਐਸਪੀ ਪੱਧਰ ਦੇ ਅਧਿਕਾਰੀ ਇਹ ਵੀ ਕਬੂਲ ਕਰ ਰਹੇ ਹਨ ਕਿ ਉਹ ਸਥਾਨਕ ਆਗੂਆਂ ਤੋਂ ਨਿਰਦੇਸ਼ ਲੈ ਰਹੇ ਹਨ ਦੂਜੇ ਪਾਸੇ ਪਟਿਆਲਾ ਪੁਲਿਸ ਦੇ ਇੱਕ ਸੀਨੀਅਰ ਅਧਿਕਾਰੀ ਨੇ ਇਸ ਆਡੀਓ ਨੂੰ ਫਰਜ਼ੀ ਘਰਾੜ ਦਿੱਤਾ ਹੈ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਕੋਈ ਨਿਰਦੇਸ਼ ਨਹੀਂ ਦਿੱਤੇ ਗਏ ਅਤੇ ਨਾ ਹੀ ਕੋਈ ਚਰਚਾ ਹੋਈ ਹੈ ਪਰ ਅਕਾਲੀ ਦਲ ਦੇ ਪ੍ਰਧਾਨ ਦੇ ਸਲਾਹਕਾਰ ਨੇ ਆਡੀਓ ਪੋਸਟ ਕਰਨ ਦੀ ਪੁਸ਼ਟੀ ਕੀਤੀ ਹੈ ਇਸ ਦੀ ਭਰੋਸੇਯੋਗਤਾ ਉੱਤੇ ਕੋਈ ਸਵਾਲ ਖੜਾ ਨਾ ਕਰਨ ਦੀ ਗੱਲ ਕਹੀ ਹੈ ਜ਼ਿਕਰਯੋਗ ਹੈ ਕਿ ਪਹਿਲਾ ਵੀ ਸੁਖਬੀਰ ਬਾਦਲ ਨੇ ਉਕਤ ਐਸਐਸਪੀ ਖਿਲਾਫ ਜਨਤਕ ਤੌਰ ਉਤੇ ਗੁੱਸਾ ਜ਼ਾਹਰ ਕੀਤਾ ਸੀ ਇਹ ਵੀ ਜ਼ਿਕਰਯੋਗ ਹੈ ਕਿ ਕਿਸੇ ਵੀ ਨਿਊਜ਼ ਏਜੰਸੀ ਵੱਲੋਂ ਇਸ ਆਡੀਓ ਕਲਿੱਪ ਦੀ ਸਤੰਤਰ ਤੌਰ ਉਤੇ ਪੁਸ਼ਟੀ ਨਹੀਂ ਕੀਤੀ ਗਈ ਹੈ ਇਸ ਮਾਮਲੇ ਨੇ ਪੰਜਾਬ ਦੀ ਚੋਣ ਪ੍ਰਕਿਰਿਆ ਉਤੇ ਵੱਡੇ ਸਵਾਲ ਖੜੇ ਕਰ ਦਿੱਤੇ ਹਨ ਅੱਗੇ ਕੀ ਹੁੰਦਾ ਇਸ ਉਤੇ ਸਾਡੀ ਨਜ਼ਰ ਬਣੀ ਰਹੇਗੀ ਤੁਸੀਂ ਜੁੜੇ ਰਹੋ ਆਪਨਾ ਪੰਜਾਬ ਮੀਡੀਆ ਟੀਵੀ ਨਿਊਯਾਰਕ ਦੇ ਨਾਲ